ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤਿੰਨ ਚਾਰ ਦਿਨਾਂ ਤੋਂ ਬਿਮਾਰ ਚੱਲ ਰਹੇ ਆ ਤੇ ਆਪਾਂ ਜ਼ੁਕਾਮ ਖੰਘ ਵਾਸਤੇ ਇੱਕ ਕਾੜਾ ਬਣਾਉਂਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਉਹਦੇ ਵਿੱਚ ਕੀ ਕੀ ਪੈਂਦਾ। ਅੱਛਾ, ਕੀ ਹੋਇਆ? ਤੇ ਜਿਵੇਂ ਹੁਣ ਮੌਸਮ ਬਦਲ ਰਿਹਾ ਹਨਾ, ਬਦਲਦੇ ਮੌਸਮ ਦੇ ਨਾਲ ਤਕਰੀਬਨ ਹੀ ਸਾਰੇ ਬਿਮਾਰ ਹੁੰਦੇ ਆ, ਕਦੇ ਗਰਮੀ ਤੇ ਕਦੇ ਮੌਸਮ ਠੰਡਾ, ਤੇ ਉਹਦੇ ਕਰਕੇ ਤੇ ਆਪਾਂ ਉਹ ਬਣਾਉਂਦੇ ਆ ਕਾੜਾ। ਉਹਦੇ ਵਿੱਚ ਕੀ ਕੀ ਸਮਾਨ ਪਾਉਂਦਾ ਪੈਣਾ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ। ਵਿਰਾਜ ਦੇਖੋ, ਵਿਰਾਜ ਸਾਰੇ ਪਹਿਲਾਂ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਵਿਰਾਜ ਦਾ ਮੋਢਾ ਕਿੱਧਰ ਡਿੱਗੀ ਜਾਂਦਾ? ਸਤਿ ਸ਼੍ਰੀ ਅਕਾਲ ਕਰਦਾ ਸੀ, ਮੋਢਾ ਕਿੱਧਰ ਡਿੱਗੀ ਜਾਂਦਾ ਸੀ ਉਹਨਾਂ ਦਾ। ਹਾਂ, ਚਲੋ ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਜੀ ਬੋਲੋ ਕਿ ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਗੇ ਵੀ ਆਪਾਂ ਕਾਫੀ ਟਾਈਮ ਹੋ ਗਿਆ YouTube ਤੇ ਵੀਡੀਓ ਪਾਈ ਹੋਈ ਸੀਗੀ ਇਸ ਨੁਸਖੇ ਦੀ, ਤੇ ਜੇ ਨਹੀਂ ਕਿਸੇ ਨੇ ਦੇਖੀ ਤਾਂ ਦੇਖ ਲਿਓ। ਤੇ ਅੱਜ ਆਪਾਂ ਬਣਾ ਕੇ ਨਾਲੇ ਪੀਂਦੇ ਹਾਂ ਆਪ, ਕਿਉਂਕਿ ਬਹੁਤ ਹੀ ਜ਼ਿਆਦਾ ਇਹ ਵਧੀਆ, ਜਿਹੜੀ ਗਲੇ ਦੇ ਵਿੱਚ ਖਾਰਸ਼ ਹੁੰਦੀ ਆ ਉਹ ਵੀ ਠੀਕ ਹੋ ਜਾਂਦੀ, ਜ਼ੁਕਾਮ ਖਾਂਸੀ ਤੋਂ ਬਹੁਤ ਜ਼ਿਆਦਾ ਵਧੀਆ ਇਹ ਕਾੜਾ। ਤੇ ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ, ਪੀਓ। ਤੇ ਚਲੋ ਅੱਜ ਤੁਹਾਨੂੰ ਵੀ ਦਿਖਾਉਂਦੇ ਆਪਾਂ ਕੀ ਕੀ ਪਾਉਂਦੇ ਆ ਉਹਦੇ ਵਿੱਚ। ਤੇ ਪਿੱਛੇ ਤੁਹਾਨੂੰ ਦਿਸ ਰਹੇ ਹੋਣਗੇ ਅਜਵਾਇਣ, ਅਜਵਾਇਣ ਦੇ ਪੱਤੇ, ਬਹੁਤ ਵਧੀਆ ਚੀਜ਼ ਆ ਇਹ। ਹਾਂਜੀ, ਆਪਾਂ ਲੈ ਲਿਆ ਇੱਕ ਗਲਾਸ ਪਾਣੀ ਦਾ, ਇਹਨੂੰ ਧਰ ਦਾਂਗੇ ਉਬਲਣਾ। ਤੇ ਇੱਧਰ ਲਿਆ ਆਪਾਂ ਤੇਜ ਪੱਤਾ, ਇਹ ਹੈਗਾ ਤੇਜ ਪੱਤਾ, ਆ ਹੈਗੀ ਅਜਵਾਇਣ ਤੇ ਆ ਹੈਗੀ ਮਲੱਠੀ, ਵੱਡੀ ਇਲਾਇਚੀ, ਚਾਰ ਪੰਜ ਕਾਲੀਆਂ ਮਿਰਚਾਂ ਤੇ ਦਾਲਚੀਨੀ। ਠੀਕ ਆ ਜੀ, ਇਹ ਇੰਨੀਆਂ ਚੀਜ਼ਾਂ ਤੁਸੀਂ ਨੇ ਪਾਉਣੀਆਂ। ਤੇ ਇਹਨਾਂ ਨੂੰ ਜਦੋਂ ਥੋੜਾ ਜਿਹਾ ਰਹਿ ਜੇ, ਇੱਕ ਗਲਾਸ ਪਾਣੀ ਦਾ ਪਾਇਆ ਆਪਾਂ, ਜਦੋਂ ਅੱਧਾ ਗਲਾਸ ਰਹਿ ਜੇ ਉਦੋਂ ਤੁਸੀਂ ਬੰਦ ਕਰ ਦੇਣਾ, ਠੀਕ ਹੈ। ਉਹ
ਆ ਕੀ ਹੋ ਗਿਆ?
ਵਿਰਾਜ ਨੇ ਡਕਾਰ ਮਾਰਿਆ। ਤੇ ਜਦੋਂ ਅੱਧਾ ਗਲਾਸ ਰਹਿ ਜੇ ਉਦੋਂ, ਤੇ ਅਜਵਾਇਣ ਦਾ ਆਪਾਂ ਇੱਕ ਹੀ ਪੱਤਾ ਪਾਵਾਂਗੇ, ਮੈਥੋਂ ਤੋੜਨ ਲੱਗੀ ਤੋਂ ਜ਼ਿਆਦਾ ਤੋੜਿਆ ਗਿਆ, ਪਰ ਇੱਕ ਪੱਤਾ ਪਾ ਧੋ ਕੇ ਇਹਨੂੰ ਆਪਾਂ ਵਿੱਚ ਕੱਟ ਕੇ ਤੋੜ ਤੋੜ ਕੇ ਪੱਤੇ ਪਾ ਦਾਂਗੇ ਬਰੀਕ ਕਰਕੇ।
ਕੀ ਕੀਤਾ ਸੀ ਸੋਹਣੇ?
ਤੇ ਆਹ ਤੇਜ ਪੱਤਾ। ਤੇ ਲਾਸਟ ਤੇ ਆਪਾਂ ਜਦੋਂ ਇਹ ਉਬਾਲ ਲਿਆ, ਕੀ ਪਾਉਣਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਾਣੀ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਇਹਨੂੰ ਪਾ ਦਿੰਨੇ ਆ ਸਾਰੇ ਕਾਸੇ ਨੂੰ। ਮਲੱਠੀ ਆਪਾਂ ਕੁੱਟਣੀ ਆ, ਮਿਰਚਾਂ ਵੀ ਕੁੱਟਣੀਆਂ ਤੇ ਦਾਲਚੀਨੀ, ਇਹ ਸਾਰੇ ਆਪਾਂ ਇਹਦੇ ਵਿੱਚ ਕੁੱਟ ਲੈਂਦੇ ਆ।
ਕੀ ਹੋ ਗਿਆ ਵੇ?
ਖੇਡਦਾ ਪਿਆ। ਇਹ ਸਾਰਾ ਕੁਝ ਆਪਾਂ ਲਿਆ ਕੁੱਟ, ਤੇ ਕਾਲੀਆਂ ਮਿਰਚਾਂ ਵੀ ਦੜ ਫੜ ਜੇ ਕਰ ਲੈਣੀ ਆ ਇਹ ਤੁਸੀਂ, ਠੀਕ ਹੈ।
ਡਰਾ ਹੀ ਦਿੱਤਾ।
ਤੇ ਜੇ ਤੁਹਾਡੇ ਕੋਲੇ ਫਰੈਸ਼ ਜਵੈਣ ਨਹੀਂ ਹੈਗੀ ਤਾਂ ਆਪਾਂ ਜਿਹੜੀ ਦੂਸਰੀ ਜਵੈਣ ਹੁੰਦੀ ਸੁੱਕੀ, ਉਹ ਵੀ ਪਾ ਸਕਦੇ ਹਾਂ, ਕੋਈ ਚੱਕਰ ਨਹੀਂ ਗਾ ਇਹਦੇ ਵਿੱਚ ਕਿ ਆਪਾਂ ਤਾਜ਼ੀ ਵੀ ਪਾਉਣੀ ਆ। ਹੁਣ ਇਹਨੂੰ ਆਪਾਂ ਘੱਟ ਗੈਸ ਤੇ ਰਿੱਝਣ ਦਿਆਂਗੇ ਤੇ ਜਦੋਂ ਅੱਧਾ ਗਲਾਸ ਰਹਿ ਜਾਊਗਾ ਤੇ ਫਿਰ ਆਪਾਂ ਇਹਨੂੰ ਪੁਣ ਲਾਂਗੇ। ਦੇਖੋ, ਰਿੱਝ ਰਿੱਝ ਕੇ ਕਲਰ ਪਾਣੀ ਦਾ ਚੇਂਜ ਹੋ ਗਿਆ ਤੇ ਰਹਿ ਗਿਆ ਅੱਧਾ ਗਲਾਸ ਪਾਣੀ ਦਾ। ਇਹਨੂੰ ਲੈਂਦੇ ਹੁਣ ਆਪਾਂ ਪੁਣ। ਤੇ ਜਿਹੜੀ ਫਰੈਸ਼ ਆ ਹਨਾ ਅਜਵਾਇਣ, ਬੜੀ ਸੋਹਣੀ ਇਹਦੀ ਸਮੈਲ ਆਉਂਦੀ ਪਈ, ਇਹਦੇ ਵਿੱਚੋਂ ਹੀ ਆਈ ਜਾਂਦੀ ਹੈ। ਤੇ ਜਿੰਨਾ ਭੈਣ ਭਰਾਵਾਂ ਕੋਲੇ ਥਾਂ ਹੁੰਦਾ, ਜ਼ਰੂਰ ਲਾਇਆ ਕਰੋ ਇਹ ਜਿਹੀਆਂ ਚੀਜ਼ਾਂ। ਤੇ ਦੇਸੀ ਨੁਕਤੇ ਜਿਹੜੇ ਆ, ਇਹ ਬਹੁਤ ਵਧੀਆ ਹੁੰਦੇ ਆ, ਕੋਈ ਇਹਨਾਂ ਦਾ ਆਪਾਂ ਨੂੰ ਬਾਡੀ ਨੂੰ ਨੁਕਸਾਨ ਨਹੀਂ ਹੁੰਦਾ। ਤੇ ਜ਼ਰੂਰ ਇਹ ਦੇਸੀ ਨੁਕਤੇ ਬਣਾਇਆ ਕਰੋ। ਆਪਾਂ ਇਹਨੂੰ ਲੈਂਦੇ ਹਾਂ ਪੁਣ। ਤੇ ਇਹ ਜਿਹੜਾ ਸਮਾਨ ਆ ਹਨਾ, ਆਪਾਂ ਇਹਨੂੰ ਸਿੱਟਾਂਗੇ ਨਹੀਂ, ਆਪਾਂ ਇਹਨੂੰ ਸਿੱਟਾਂਗੇ ਨਹੀਂ, ਇਹਨੂੰ ਇਦਾਂ ਹੀ ਢੱਕ ਕੇ ਰੱਖ ਦਾਂਗੇ ਤੇ ਦੁਪਹਿਰ ਵਾਲੀ ਚਾਹ ਆਪਾਂ ਇਹਦੇ ਵਿੱਚ ਬਣਾਵਾਂਗੇ, ਕਿਉਂਕਿ ਸਮਾਨ ਦੇ ਵਿੱਚ ਅਸਰ ਹਜੇ ਕਾਫੀ ਪਿਆ ਤੇ ਆਪਾਂ ਇਹਦੇ ਵਿੱਚ ਹੀ ਚਾਹ ਬਣਾਵਾਂਗੇ। ਤੇ ਹੁਣ ਆਪਾਂ ਹੋਰ ਕੀ ਪਾਉਣੇ ਇਹਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ ਲਾਸਟ ਤੇ। ਲਾਸਟ ਤੇ ਇਹ ਲਿਆ ਜੀ ਆਪਾਂ ਸ਼ਹਿਦ, ਸ਼ਹਿਦ ਲਿਆ ਆਪਾਂ ਇਹ, ਤੇ ਪਾਉਣਾ ਬਹੁਤ ਜ਼ਰੂਰੀ ਹੈ। ਜਦੋਂ ਮੌਸਮ ਬਦਲਦਾ ਹੈ ਨਾ, ਫੇਰਾਂ ਤਾਂ ਬਿਮਾਰ ਹੁੰਦੇ ਹੀ ਆ ਸਾਰੇ। ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ ਬਸ। ਤੇ ਇਹਨੂੰ ਪੀ ਕੇ ਪੈ ਜਾਣਾ ਹੈ। ਉੱਤੋਂ ਦੀ ਤੁਸੀਂ ਹੋਰ ਕੋਈ ਚੀਜ਼ ਨਹੀਂ ਖਾਣੀ ਘੰਟੇ ਤੱਕ, ਇੱਕ ਘੰਟਾ ਤੁਸੀਂ ਕੁਛ ਨਹੀਂ ਖਾਣਾ, ਇਹਨੂੰ ਪੀ ਕੇ ਪੈ ਜਾਓ। ਤੇ ਕੋਸ਼ਿਸ਼ ਕਰਿਓ ਕਿ ਇਹਨੂੰ ਰਾਤ ਨੂੰ ਪੀ ਕੇ ਪਾਓ ਹੈ ਨਾ। ਤੇ ਮੈਂ ਤਾਂ ਹੁਣ ਚਲੋ ਨਹੀਂ ਠੀਕ ਕਰਕੇ ਮੈਂ ਹੁਣ ਵੀ ਪੈਣਾ ਹੀ ਆ, ਤੇ ਲੈ ਕੇ ਪੈ ਜਾਣਾ ਇਹਨੂੰ ਪੀ ਕੇ। ਤੇ ਜ਼ਿਆਦਾਤਰ ਇਹ ਰਾਤ ਨੂੰ ਪੀਓ, ਕਿਉਂਕਿ ਬਹੁਤ ਜ਼ਿਆਦਾ ਅਸਰ ਕਰਦਾ ਇਹ। ਠੀਕ ਆ ਜੀ, ਤੁਸੀਂ ਵੀ ਜ਼ਰੂਰ ਜਿੰਨਾ ਭੈਣ ਭਰਾਵਾਂ ਨੂੰ ਖੰਘ ਜ਼ੁਕਾਮ ਮੌਸਮ ਬਦਲਦੇ ਦੇ ਨਾਲ ਪ੍ਰੋਬਲਮ ਆਉਂਦੀ ਆ, ਜ਼ਰੂਰ ਐਵੇਂ ਦੇ ਟੋਟਕੇ ਜਿਹੜੇ ਆ ਦੇਸੀ ਅਪਣਾਇਆ ਕਰੋ। Thank you, ਜਿਉਂਦੇ ਵਸਦੇ ਰਹੋ।